ਦੋਰਾਹਾ ਵਿਖੇ ਬੰਬ ਵਰਗੀ ਚੀਜ਼ ਮਿਲਣ ਨਾਲ ਦਹਿਸ਼ਤ, ਪੁਲਿਸ ਨੇ ਕੀਤੀ ਜਾਂਚ ਸ਼ੁਰੂ, ਦੇਰ ਰਾਤ ਲੱਗਿਆ ਪਤਾ। ਜਾਣਕਾਰੀ ਅਨੁਸਾਰ ਦੋਰਾਹਾ ਦੇ ਗੁਰੂ ਤੇਗ ਬਹਾਦਰ ਰੋਡ ਤੇ ਇੱਕ
ਬੰਬ ਨੁਮਾ ਚੀਜ਼ ਸਾਨੂੰ ਮਿਲੀ ਸੀ। ਅੱਜ ਨਾ ਜਿਹੜੀ ਸਾਡੀ ਬੰਬ ਸਕੁਆਡ ਟੀਮ ਹੈ, ਉਹ ਆਈ ਸੀਗੀ ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮਾਂ ਅਨੁਸਾਰ।
ਪ੍ਰਾਈਵੇਟ ਬੰਦੇ ਨੇ ਸਾਨੂੰ ਇਤਲਾਹ ਦਿੱਤੀ ਸੀ ਵੀ ਕੋਈ ਬੰਬਨੁਮਾ ਚੀਜ਼ ਬੋਪਰਾ ਰੋਡ ਤੇ ਖਾਲੀ ਪਲਾਟ ਦੇ ਵਿੱਚ ਪਈ ਆ। ਇਤਲਾਹ ਮਿਲਣ ਤੇ ਐਸਐਚਓ ਦੋਰਾਹਾ ਨੇ ਇਮੀਡੀਏਟਲੀ ਉੱਥੇ ਜਾ ਕੇ ਉਸ ਸ਼ੈੱਲ ਨੂੰ
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਦੋਰਾਹਾ ਵਿਖੇ ਬੰਬ ਵਰਗੀ ਚੀਜ਼ ਮਿਲਣ ਨਾਲ ਦਹਿਸ਼ਤ, ਪੁਲਿਸ ਨੇ ਕੀਤੀ ਜਾਂਚ ਸ਼ੁਰੂ, ਦੇਰ ਰਾਤ ਲੱਗਿਆ ਪਤਾ। ਜਾਣਕਾਰੀ ਅਨੁਸਾਰ ਦੋਰਾਹਾ ਦੇ ਗੁਰੂ ਤੇਗ ਬਹਾਦਰ ਰੋਡ ਤੇ ਇੱਕ ਖਾਲੀ ਪਲਾਟ ਵਿੱਚ ਬੰਬ ਵਰਗੀ ਵਸਤੂ ਮਿਲਣ ਕਾਰਨ ਦਹਿਸ਼ਤ ਦਾ ਮਾਹੌਲ ਬਣ ਗਿਆ। ਇਸ ਬਾਰੇ ਜਾਣਕਾਰੀ ਮਿਲਦੇ ਹੀ ਦੋਰਾਹਾ ਪੁਲਿਸ ਆਪਣੀ ਟੀਮ ਨੂੰ ਲੈ ਕੇ ਪਹੁੰਚ ਗਈ ਅਤੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ। ਪ੍ਰਾਪਤ ਜਾਣਕਾਰੀ ਅਨੁਸਾਰ ਇੱਕ ਖਾਲੀ ਪਲਾਟ ਵਿੱਚ ਇੱਕ ਵਿਅਕਤੀ ਬਾਥਰੂਮ ਕਰਨ ਗਿਆ। ਉਸਨੇ ਉੱਥੇ ਇੱਕ ਵੱਡੀ ਗੋਲ ਲੋਹੇ ਦੀ ਚੀਜ਼ ਵੇਖੀ ਤਾਂ ਬੰਬ ਵਰਗੀ ਲੱਗ ਰਹੀ ਸੀ। ਉੱਥੇ ਉਸਨੇ ਵੇਖਣ ਤੋਂ ਬਾਅਦ ਵਿਅਕਤੀਆਂ ਨੂੰ, ਲੋਕਾਂ ਨੂੰ ਇਸ ਬਾਰੇ ਸੂਚਿਤ ਕੀਤਾ ਤਾਂ ਦੇਰ ਰਾਤ ਇਹ ਖਬਰ ਪੂਰੇ ਸ਼ਹਿਰ ਵਿੱਚ ਫੈਲ ਗਈ ਤਾਂ ਦਹਿਸ਼ਤ ਦਾ ਮਾਹੌਲ ਬਣ ਗਿਆ। ਜਿਵੇਂ ਹੀ ਪੁਲਿਸ ਨੂੰ ਮਾਮਲੇ ਦੀ ਜਾਣਕਾਰੀ ਮਿਲੀ, ਪੁਲਿਸ ਨੇ ਲੋਕਾਂ ਦੀ ਸੁਰੱਖਿਆ ਦਾ ਧਿਆਨ ਵਿੱਚ ਰੱਖਦੇ ਹੋਏ ਉੱਥੇ ਇੱਕ ਪੁਲਿਸ ਕਰਮਚਾਰੀ ਤੈਨਾਤ ਕਰ ਦਿੱਤਾ ਅਤੇ ਸੜਕ ਦੀ ਆਵਾਜਾਈ ਬੰਦ ਕਰ ਦਿੱਤੀ ਅਤੇ ਮੌਕੇ ਤੇ ਆਲੇ ਦੁਆਲੇ ਮਿੱਟੀ ਦੇ ਥੈਲੇ ਭਰ ਕੇ ਰੱਖ ਦਿੱਤੇ। ਐਸਐਚਓ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਖਾਲੀ ਪਲਾਟ ਵਿੱਚ ਇਹ ਇੱਕ ਵੱਡਾ ਲੋਹੇ ਦਾ ਟੁਕੜਾ ਮਿਲਿਆ ਹੈ। ਅਸੀਂ ਇਸ ਨੂੰ ਬੰਬ ਨਹੀਂ ਕਹਿ ਸਕਦੇ ਅਤੇ ਵਿਭਾਗ ਦੀਆਂ ਟੀਮਾਂ ਆ ਰਹੀਆਂ ਹਨ। ਉਸ ਤੋਂ ਬਾਅਦ ਹੀ ਇਸ ਵਸਤੂ ਦੀ ਜਾਣਕਾਰੀ ਬਾਰੇ ਪੂਰਾ ਪਤਾ ਲੱਗ ਸਕੇਗਾ।
ਇਹ ਇੱਕ ਬੰਬ ਨੁਮਾ ਚੀਜ਼ ਸਾਨੂੰ ਮਿਲੀ ਸੀ। ਅੱਜ ਨਾ ਜਿਹੜੀ ਸਾਡੀ ਬੰਬ ਸਕੁਆਡ ਟੀਮ ਹੈ, ਉਹ ਆਈ ਸੀਗੀ ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮਾਂ ਅਨੁਸਾਰ। ਆ ਕੇ ਉਹਨਾਂ ਨੇ ਸਾਰਾ ਏਰੀਆ ਚੈੱਕ ਕਰ ਲਿਆ। ਚੈੱਕ ਕਰਨ ਤੋਂ ਬਾਅਦ ਉਸ ਚੀਜ਼ ਨੂੰ, ਜਿਹੜਾ ਬੰਬਨੁਮਾ ਚੀਜ਼ ਹੈ, ਉਹਨੂੰ ਉਹਨਾਂ ਨੇ ਸੇਫ ਰਿਕਵਰ ਕਰ ਲਿਆ ਤੇ ਬਾਕੀ ਸਾਰੇ ਜਿਹੜਾ ਇਲਾਕਾ ਹੈਗਾ, ਉਹਦੀ ਛਾਣਬੀਨ ਕਰ ਲਈ ਹੈ। ਹੁਣ ਓਕੇ ਹੈ, ਇੱਥੇ ਕੋਈ ਇਹੋ ਜਿਹੀ ਗੱਲ ਨਹੀਂ ਹੈ।
ਸਰ, ਗੱਲ ਕਰਦੇ ਹਾਂ ਕਿ ਵਾਕਈ ਉਹ ਬੰਬ ਸੀਗਾ ਜੀ?
ਹਾਂਜੀ, ਉਹ ਇੱਕ ਬੰਬ ਸੈੱਲ ਹੈ, ਬੰਬ ਦਾ ਸੈੱਲ ਹੈ, ਜਿਹੜੇ 1967 68 ਦੇ ਵਿੱਚ ਮਿਲਟਰੀ ਦੇ ਵਿੱਚ ਇਹ ਚੱਲਦੇ ਹੁੰਦੇ ਸੀਗੇ।
ਨਹੀਂ, ਇਹ ਰਿਹਾਇਸ਼ੀ ਇਲਾਕੇ 'ਚ ਕਿਸ ਤਰ੍ਹਾਂ ਪਹੁੰਚਿਆ ਜੀ ਦੋਰਾਹੇ?
ਇਹ ਕੋਈ ਜਿਹੜਾ ਨਹਿਰ ਬੰਦ ਹੋਈ ਸੀਗੀ, ਹੋ ਸਕਦਾ ਹੈ ਇੱਥੇ ਸਾਡੇ ਮਿਲਟਰੀ ਏਰੀਆ ਹੈਗਾ, ਉਹਦੇ ਵਿੱਚ ਕੋਈ ਇਹ ਨਹਿਰ ਦੇ ਵਿੱਚੋਂ ਮਿਲਿਆ ਹੋਵੇ, ਪੁਰਾਣਾ ਕਾਫੀ।
ਤੇ ਜਿਸ ਤਰ੍ਹਾਂ ਕਿ ਹੁਣ ਟੀਮ ਵੱਲੋਂ ਉਹਨੂੰ ਲੈ ਲਿਆ ਗਿਆ ਹੈ, ਤਾਂ ਹੁਣ ਇਹਦਾ ਕੀ ਕੀਤਾ ਜਾਏਗਾ ਅੱਗੇ ਜੀ?
ਇਹਨੂੰ ਹੁਣ ਡਿਸਪੋਜ਼ ਆਫ ਕਰ ਦਿੱਤਾ ਜਾਵੇਗਾ, ਕਿਸੇ ਸੁਨਸਾਨ ਜਗ੍ਹਾ ਤੇ ਜਾ ਕੇ ਡਿਸਪੋਜ਼ ਆਫ ਕਰ ਦਿੱਤਾ ਜਾਵੇਗਾ।
ਸਰ, ਇਹ ਪਤਾ ਲੱਗਿਆ ਕਿ ਕੌਣ ਸਿੱਟ ਕੇ ਗਿਆ ਸੀ ਉਰੇ ਜੀ?
ਨਹੀਂ, ਅਜੇ ਤਫਤੀਸ਼ ਜਾਰੀ ਹੈ।
ਕੱਲ ਇੱਕ ਪ੍ਰਾਈਵੇਟ ਬੰਦੇ ਨੇ ਸਾਨੂੰ ਇਤਲਾਹ ਦਿੱਤੀ ਸੀ ਵੀ ਕੋਈ ਬੰਬਨੁਮਾ ਚੀਜ਼ ਬੋਪਰਾ ਰੋਡ ਤੇ ਖਾਲੀ ਪਲਾਟ ਦੇ ਵਿੱਚ ਪਈ ਆ। ਇਤਲਾਹ ਮਿਲਣ ਤੇ ਐਸਐਚਓ ਦੋਰਾਹਾ ਨੇ ਇਮੀਡੀਏਟਲੀ ਉੱਥੇ ਜਾ ਕੇ ਉਸ ਸ਼ੈੱਲ ਨੂੰ ਸੈਂਡ ਬੈਗ ਦੇ ਨਾਲ ਕਵਰ ਕੀਤਾ ਤੇ ਬੰਬ ਡਿਸਪੋਜ਼ਲ ਟੀਮ ਨੂੰ ਇਤਲਾਹ ਕੀਤੀ, ਜਿਨ੍ਹਾਂ ਨੇ ਅੱਜ ਪਹੁੰਚ ਕੇ ਇਹਨੂੰ ਡਿਸਪੋਜ਼ ਆਫ ਕੀਤਾ।
ਕੀ ਉਹ ਬੰਬੇ ਸੀਗਾ ਜੀ?
ਉਹਨਾਂ ਦੇ ਦੱਸਣ ਮੁਤਾਬਕ, ਟੀਮ ਦੇ ਦੱਸਣ ਮੁਤਾਬਕ, ਇਹ ਜਿਹੜਾ 1967 68 ਦਾ ਬਣਿਆ ਹੋਇਆ ਇੱਕ ਸ਼ੈੱਲ ਸੀਗਾ ਆਰਮੀ ਦਾ।
ਅੱਛਾ ਜੀ।
ਕਿਉਂਕਿ ਸਾਡੇ ਪਿਛਲੇ ਕੁਝ ਦਿਨਾਂ ਦੇ ਵਿੱਚ ਇੱਕ ਮਹੀਨਾ ਨਹਿਰ ਬੰਦ ਰਹੀ ਆ, ਸਾਨੂੰ ਹੋ ਸਕਦਾ ਕਿਸੇ ਨੇ ਉੱਥੋਂ ਬੰਦ ਨਹਿਰ ਦੇ ਵਿੱਚੋਂ ਕੱਢ ਕੇ ਬਾਹਰ ਸੁੱਟਤਾ ਹੋਵੇ, ਪਰ ਉਹ ਅੱਜ ਸੇਫਲੀ ਉਹਨੂੰ ਡਿਸਪੋਜ਼ ਆਫ ਕਰਕੇ ਤੇ ਖਤਮ ਕਰ ਦਿੱਤਾ ਗਿਆ।
ਠੀਕ ਹੈ ਜੀ। ਕੋਈ ਮਤਲਬ ਪੁਲਿਸ ਦੀ ਤੁਸੀਂ ਹੋਰ ਡਿਊਟੀ ਲਗਾਈ ਹੈ ਤਾਂ ਕਿ ਹੋਰ ਦੇਖਿਆ ਜਾ ਸਕੇ ਵੀ ਕੋਈ ਹੋਰ ਇਦਾਂ ਦੀ ਕੋਈ?
ਉਹ ਨਹਿਰ ਦੇ ਨਾਲ ਨਾਲ ਜਿੰਨਾ ਵੀ ਖਾਲੀ ਏਰੀਆ ਨਾ, ਉੱਥੇ ਪੈਟਰੋਲਿੰਗ ਪਾਰਟੀ ਹੈਗੀਆਂ ਸਾਡੀਆਂ, ਉਹਨਾਂ ਨੂੰ ਦੱਸਿਆ ਗਿਆ ਵੀ ਜੇ ਇਸ ਤਰ੍ਹਾਂ ਦੀ ਕੋਈ ਵੀ ਚੀਜ਼ ਮਿਲਦੀ ਆ ਤਾਂ ਇਤਲਾਹ ਸਾਨੂੰ ਦੇਣ, ਤਾਂ ਕਿ ਇਹ ਬੰਬ ਡਿਸਪੋਜ਼ਲ ਟੀਮ ਰਾਹੀਂ ਇਹਨੂੰ ਡਿਸਪੋਜ਼ ਆਫ ਕਰਾਇਆ ਜਾਵੇ।